ਲਓ ਜੀ, ਅੱਜ ਆਪਾਂ ਬਣਾਉਣੇ ਆ ਓਟਸ ਦੇ ਪਰੌਠੇ, ਜਿਹੜੇ ਬਹੁਤ ਹੀ ਵਧੀਆ ਬਣਦੇ ਆ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਣਾਉਣੇ ਆ। ਤੇ ਆਹ ਦੇਖਦੇ ਆ ਆਪਾਂ ਕਿਵੇਂ ਬਣਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣੇ ਆ ਓਟਸ ਦਾ ਪਰੌਠਾ। ਓਟਸ ਦਾ ਪਰੌਠੇ ਬਣਾਉਣ ਲਈ ਮੈਂ ਆਟਾ ਗੁੰਨ ਲਿਆ ਸੀ ਥੋੜਾ ਜਿਹਾ ਪਹਿਲੇ, 15-20 ਮਿੰਟ ਪਹਿਲਾਂ ਗੁੰਨ ਲਿਆ ਸੀ ਤੇ ਇਹਨੂੰ ਢੱਕ ਕੇ ਰੱਖਤਾ। ਜੇ ਆਪਾਂ ਨੰਗਾ ਰੱਖਦੇ ਨਾ ਆਟਾ, ਉਹ ਤੇ ਸਖਤ ਜਿਹੀ ਪਰਤ ਆ ਜਾਂਦੀ ਹੈ ਇੱਕ ਸਿੱਕਰੀ ਜਿਹੀ ਵਾਂਗੂ। ਤੇ ਤੁਸੀਂ ਆਟਾ ਨੰਗਾ ਨਹੀਂ ਰੱਖਣਾ, ਹਮੇਸ਼ਾ ਆਟੇ ਨੂੰ ਢੱਕ ਕੇ ਰੱਖਿਆ ਕਰੋ। ਤੇ ਬਾਕੀ ਆਪਾਂ ਨੇ ਓਟਸ ਲਏ ਆ ਥੋੜੇ ਜਿਹੇ, ਮੈਂ ਚਾਰ ਪੰਜ ਇੱਕ ਪਰੌਠੇ ਬਣਾਉਣੇ ਆ, ਉਹਦੇ ਵਾਸਤੇ ਇੰਨੇ ਕੁ ਓਟਸ ਲਏ ਆ। ਤੇ ਆਹ ਸਮਾਨ ਲਿਆ ਕੁਛ, ਤੇ ਪਿਆਜ਼ ਲਿਆ, ਹਰੀ ਮਿਰਚ, ਅਦਰਕ ਤੇ ਲਸਣ ਦਾ ਪੇਸਟ, ਤੇ ਧਨੀਆ ਤੇ ਜੀਰੇ ਨੂੰ ਸਾਬਤ ਨੂੰ ਮੈਂ ਥੋੜਾ ਜਿਹਾ ਪੀਸਿਆ, ਨਮਕ, ਹਲਦੀ ਤੇ ਸਾਬਤ ਆਹ ਹਰਾ ਧਨੀਆ, ਤੇ ਨਾਲ ਥੋੜੀ ਜਿਹੀ ਕਾਲੀ ਮਿਰਚ, ਥੋੜੀ ਜਿਹੀ ਅਜਮੈਣ। ਅਜਮੈਣ ਜ਼ਰੂਰ ਪਾਇਆ ਕਰੋ ਕਿਉਂਕਿ ਪੇਟ ਵਾਸਤੇ ਅਜਮੈਣ ਬਹੁਤ ਵਧੀਆ। ਤੇ ਜਿਹੜਾ ਆਪਣਾ ਲਸਣ ਤੇ ਅਦਰਕ ਹੈਗਾ ਨਾ ਆਪਣਾ, ਉਹਦਾ ਪੇਸਟ ਮੈਂ ਇਹਦੇ ਵਿੱਚ ਬਣਾ ਲੈਂਦੀ ਹਾਂ। ਜੇ ਥੋੜਾ ਜਿਹਾ ਵੀ ਆਪਾਂ ਨੇ ਬਣਾਉਣਾ ਹੋਵੇ, ਛੋਟੇ ਜਿਹੇ ਚ ਇਹਦੇ ਵਿੱਚ ਬਣਾ ਲੈਂਦੀ ਹੁੰਦੀ ਹਾਂ, ਤੇ ਨਹੀਂ ਵੀ ਆਪਾਂ ਨੇ ਕੁੱਟਣਾ ਹੁੰਦਾ ਤੇ ਪੇਸਟ ਬਣਾਇਆ ਹੋਇਆ, ਕੱਟਣ ਨੂੰ ਪੇਸਟ ਠੀਕ ਆ, ਬਣਾ ਕੇ ਪਾ ਲਓ, ਉਹ ਵਧੀਆ ਵਿੱਚ ਮਿਕਸ ਜਿਹਾ ਹੋ ਜਾਂਦਾ। ਤੇ ਇਹ ਹੁਣ ਆਪਾਂ ਨੇ ਸਾਰਾ ਕੁਝ ਕੱਟ ਲਿਆ ਤੇ ਆਪਾਂ ਹੁਣ ਇਹਦੀ ਸਟਫਿੰਗ ਤਿਆਰ ਕਰਦੇ ਹਾਂ। ਲਓ ਜੀ, ਇੱਕ ਆਪਾਂ ਬਾਉਲ ਲੈ ਲਿਆ ਜਿਹਦੇ ਵਿੱਚ ਆਪਾਂ ਇਹਨਾਂ ਨੂੰ ਮਿਕਸ ਕਰਾਂਗੇ। ਹੱਥ ਕੇ ਮੈਂ ਓਟਸ ਪਾ ਲਿਆ ਤੇ ਓਟਸ ਤੋਂ ਬਾਅਦ ਆ ਸਾਰਾ ਹੀ ਸਮਾਨ ਪਾ ਲੈਣਾ ਆਪਾਂ ਨੇ। ਆਹ ਸਾਰਾ ਸਮਾਨ ਪਾ ਲਿਆ। ਹੁਣ ਆਪਾਂ ਨੂੰ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਹਦੇ ਵਿੱਚ ਥੋੜਾ ਜਿਹਾ ਆਪਾਂ ਪਾਣੀ ਪਾਉਣਾ, ਜ਼ਿਆਦਾ ਪਾਣੀ ਨਹੀਂ ਪਾਉਣਾ, ਥੋੜਾ ਥੋੜਾ ਕਰਕੇ ਪਾਉਣਾ, ਜਿੰਨਾ ਕੁ ਪਊਗਾ। ਆਹ ਦੇਖੋ, ਥੋੜਾ ਜਿਹਾ ਪਾਣੀ ਹੋਰ ਪਾਵਾਂਗੇ। ਬਹੁਤ ਹੀ ਸੌਖੇ ਨੇ ਬਣਾਉਣੇ, ਔਖੇ ਨਹੀਂ ਗੇ ਜ਼ਿਆਦਾ। ਓਨਾ ਕੁ ਪਾਣੀ ਪਾਉਣਾ ਆਪਾਂ ਨੇ ਤੇ ਜਿੰਨੀ ਕੁ ਇਹਦੀ ਆਪਾਂ ਜਦੋਂ ਮੁੱਠੀ ਬਣਾਈਏ, ਮੁੱਠੀ ਵੱਜ ਜਵੇ ਐਦਾਂ ਪਰੌਠੇ ਵਿੱਚ ਪਾਉਣ ਲਈ। ਆਹ ਦੇਖੋ, ਬਣ ਰਹੀ ਹੈ ਨਾ। ਬਸ ਇਸ ਤਰ੍ਹਾਂ ਆਪਾਂ ਨੇ ਇੰਨਾ ਕੁ ਪਾਣੀ ਪਾਉਣਾ ਬਸ, ਤੁਸੀਂ ਉਸ ਹਿਸਾਬ ਦੇ ਨਾਲ ਪਾਣੀ ਪਾਇਓ। ਆਹ ਦੇਖੋ, ਕਿਉਂਕਿ ਓਟਸ ਵੀ ਗਿੱਲੇ ਹੋ ਜਾਣ ਤੇ ਸੌਫਟ ਹੋ ਜਾਣ ਗਿੱਲੇ ਹੋ ਕੇ। ਆਹ ਦੇਖੋ।
ਆ ਦੇਖੋ, ਇਦਾਂ ਬੋਲਾਂ ਜਿਹੀਆਂ ਆਪਾਂ ਬਣਾ ਲੈਣੀ ਆ ਤੇ ਆਪਾਂ ਇਹ ਚਾਰੇ ਬੋਲਾਂ ਬਣਾ ਲਿਆ। ਚਾਰ ਪਰੌਠੇ ਬਣਾਉਣੇ ਆ, ਬਣਾ ਕੇ ਫਿਰ ਆਪਾਂ ਬਣਾ ਕੇ ਦਿਖਾਉਂਦੇ ਆ। ਆ ਲਓ ਜੀ, ਆਪਾਂ ਇੱਕ ਨਾਰਮਲ ਪੇੜਾ ਲੈ ਲੈਣਾ ਤੇ ਉਹਦੇ ਵਿੱਚ ਪਾ ਕੇ ਆਪਾਂ ਪਰੌਠਾ ਬਣਾਉਂਦੇ ਆ। ਆ ਦੇਖੋ, ਆ ਮੈਂ ਬਣਾ ਲਿਆ ਸੀ ਬੋਲਾਂ, ਚਾਰ ਪਰੌਠੇ ਬਣਾਉਣੇ ਆ, ਚਾਰਾਂ ਲਈ ਤਿਆਰ ਕਰ ਲਿਆ ਸੀਗਾ ਤੇ ਹੁਣ ਆਪਾਂ ਬਣਾਉਂਦੇ ਆ। ਛੋਟਾ ਜਿਹਾ ਬੇਲ ਕੇ ਇਹਨੂੰ ਫਿਰ ਆਪਾਂ ਇਹਦੇ ਵਿੱਚ ਇਹ ਬੋਲ ਨੂੰ ਵਿੱਚ ਪਾ ਲੈਣਾ ਇਦਾਂ ਕਰਕੇ ਤੇ ਫਿਰ ਇਹਨੂੰ ਇਸ ਤਰ੍ਹਾਂ ਕਰਕੇ ਜਿਵੇਂ ਆਪਾਂ ਆਲੂ ਪਾਉਂਦੇ ਆ, ਸੇਮ ਹੀ ਆ ਇਹ, ਇਦਾਂ ਕਰਕੇ। ਆ ਦੇਖੋ, ਆ ਦੇਖੋ, ਇਦਾਂ ਕਰਕੇ ਬਣਾਉਣੇ। ਇੱਕ ਆਪਾਂ ਹੋਰ ਬਣਾਉਂਦੇ ਆ, ਦੋ ਬਣਾ ਕੇ ਤੁਹਾਨੂੰ ਦਿਖਾਉਂਦੇ ਆ। ਆ ਦੇਖੋ, ਆਪਾਂ ਦੋ ਬਣਾ ਕੇ ਫਿਰ ਇਹਨਾਂ ਨੂੰ ਤਵੇ ਤੇ ਪਾਉਂਦੇ ਆ। ਆ ਦੇਖੋ, ਦੂਜਾ ਇਹ ਬਣਾਉਂਦੇ ਆਪਾਂ। ਥੋੜ੍ਹਾ ਜਿਹਾ ਹੱਥ ਨੂੰ ਪਰੇਥਣ ਲਾ ਲਓ ਜਾਂ ਤੇਲ ਲਾ ਲਓ, ਉਹਦੇ ਨਾਲ ਜਿਹੜਾ ਫਾਲਤੂ ਆਟਾ ਨਾ ਉੱਪਰੋਂ ਇਸ ਤਰ੍ਹਾਂ ਕਰਕੇ ਉਹਨੂੰ ਚੱਕ ਦਿਓ। ਆ ਲਓ, ਇੱਦਾਂ ਕਰਕੇ ਬੜੇ ਆਰਾਮ ਦੇ ਨਾਲ ਇਸ ਤਰ੍ਹਾਂ ਬਣਾ ਲਓ, ਕਿਸੇ ਪਾਸੇ ਨਹੀਂ ਨਿਕਲਦਾ। ਤੇ ਥੋੜ੍ਹਾ ਜਿਹਾ ਪਲੇਥਣ ਲਾ ਕੇ ਫਿਰ ਇਹਨੂੰ ਆਪਾਂ ਬੇਲ ਲੈਣਾ। ਆ ਦੇਖੋ, ਹੁਣ ਆਪਾਂ ਬੇਲਦੇ ਹਾਂ ਇਹਨੂੰ। ਬਹੁਤ ਹੀ ਆਸਾਨ ਨੇ, ਅਣਜਾਣ ਬੰਦਾ ਵੀ ਬਣਾ ਸਕਦਾ ਇਹਨੂੰ। ਕੋਈ ਇਹਦੇ ਵਿੱਚ ਬਣਾਉਣ ਵਿੱਚ ਹਜੇ ਆਲੂ ਵਾਲੇ ਪਰੌਠਾ ਬਣਾਉਣਾ ਔਖਾ ਤੇ ਇਹ ਬਿਲਕੁਲ ਨਹੀਂ ਔਖਾ ਹੈਗਾ।
ਆਹ ਦੇਖੋ, ਬਣ ਗਿਆ ਨਾ। ਤੇ ਹੁਣ ਆਪਾਂ ਇਹਨੂੰ, ਤਵਾ ਆਪਣਾ ਗਰਮ ਹੋ ਗਿਆ ਤੇ ਆਪਾਂ ਤਵੇ ਤੇ ਪਾਉਂਦੇ ਆ। ਆਹ ਲਓ, ਤੁਸੀਂ ਇਹ ਰਿਫਾਈਂਡ ਨਾਲ ਬਣਾ ਲਓ, ਬਟਰ ਨਾਲ ਬਣਾ ਲਓ, ਦੇਸੀ ਘਿਓ ਨਾਲ ਬਣਾ ਲਓ, ਜੋ ਤੁਹਾਡਾ ਦਿਲ ਕਰਦਾ ਜਿਹਦੇ ਵਿੱਚ ਵੀ ਤੁਸੀਂ ਬਣਾਉਂਦੇ ਹੋ, ਬਣਾ ਸਕਦੇ ਹੋ। ਮੈਂ ਦੂਜਾ ਵੀ ਬਣਾ ਲੈਂਦੀ ਹਾਂ ਚਲੋ। ਤੇ ਫਿਰ ਆਪਾਂ ਆਹ ਦੇਖੋ, ਤਵਾ ਆਪਣਾ ਗਰਮ ਸੀਗਾ। ਆਹ ਦੇਖੋ, ਹਲਕਾ ਜਿਹਾ, ਤੁਸੀਂ ਜ਼ਿਆਦਾ ਘਿਓ ਲਾਉਣਾ ਜ਼ਿਆਦਾ ਲਾ ਲਓ, ਅਸੀਂ ਆਪਣੇ ਹਿਸਾਬ ਨਾਲ ਲਾ ਰਹੇ ਹਾਂ, ਥੋੜਾ ਲਾ ਰਹੇ ਹਾਂ, ਹਨਾ। ਤੁਸੀਂ ਵੱਧ ਲਾਉਣਾ ਵੱਧ ਲਾ ਲਓ, ਜਿਸ ਤਰ੍ਹਾਂ ਵੀ ਤੁਹਾਡਾ ਦਿਲ ਕਰਦਾ ਉੱਦਾਂ ਬਣਾ ਲਓ। ਆਟੇ ਵਿੱਚ ਨਾ ਮੈਂ ਥੋੜਾ ਜਿਹਾ ਨਮਕ ਪਾ ਲਿਆ ਸੀਗਾ ਤੇ ਫਿਰ ਉਹ ਇੱਕੋ ਜਿਹਾ ਜਦੋਂ ਵੀ ਆਪਾਂ ਖਾਂਦੇ ਆ ਨਾ ਪਰੌਠਾ, ਤੇ ਹਰ ਪਾਸੇ ਨਮਕ ਇੱਕੋ ਜਿਹਾ ਹੁੰਦਾ। ਕਈ ਵਾਰ ਆਪਾਂ ਵਿੱਚ ਸਟਫਿੰਗ ਕਰਦੇ ਆ ਨਾ, ਉਹਦੇ ਵਿੱਚ ਨਮਕ ਘੱਟ ਹੁੰਦਾ ਤੇ ਉਹ ਆਪਣਾ ਚੰਗੀ ਤਰ੍ਹਾਂ ਮਿਕਸ ਨਹੀਂ ਹੁੰਦਾ ਹੈਗਾ। ਤੇ ਤੁਸੀਂ ਆਟੇ ਵਿੱਚ ਥੋੜਾ ਜਿਹਾ, ਮੈਂ ਮੂਲੀਆਂ ਵਾਲਾ ਪਰੌਠਾ ਬਣਾਵਾਂ ਤੇ ਜਾਂ ਓਟਸ ਵਾਲਾ ਜਾਂ ਆਲੂ ਵਾਲਾ, ਮੈਂ ਆਟੇ ਵਿੱਚ ਜ਼ਰੂਰ ਉਹ ਪਾਉਣੀ ਹੁੰਦੀ ਆ ਨਾ ਆਪਣਾ ਨਮਕ, ਹਲਕਾ ਜਿਹਾ ਨਮਕ ਜ਼ਰੂਰ ਪਾਉਣੀ ਹੁੰਦੀ ਆ। ਦੇਖੋ, ਬੜਾ ਹੀ ਸੋਹਣਾ ਬਣ ਕੇ ਖਾਣ ਨੂੰ ਵੀ ਬਹੁਤ ਸਵਾਦ ਲੱਗਦਾ। ਤੁਸੀਂ ਬਿਨਾਂ ਘਿਓ ਤੋਂ ਵੀ ਬਣਾ ਸਕਦੇ ਹੋ, ਲੋਹੇ ਦੇ ਤਵੇ ਤੇ ਬਣਾ ਰਹੀ ਹਾਂ ਮੈਂ। ਤੁਸੀਂ ਬਿਨਾਂ ਘਿਓ ਤੋਂ ਵੀ ਬਣਾ ਸਕਦੇ ਹੋ, ਨਹੀਂ ਕਈ ਘਿਓ ਖਾਂਦੇ ਜਾਂ ਤੇਲ ਖਾਂਦੇ ਵੀ ਅਸੀਂ ਸਿੰਪਲ ਪਰੌਠਾ ਬਣਾਉਣਾ, ਤੇ ਉੱਦਾਂ ਵੀ ਤੁਸੀਂ ਬਣਾ ਕੇ ਖਾ ਸਕਦੇ ਹੋ ਸਿੰਪਲ ਵੀ। ਤੇ ਨਹੀਂ ਤੁਸੀਂ, ਆਪਾਂ ਕਈ ਵਾਰ ਪਰਹੇਜ਼ ਕਰਦੇ ਹਾਂ ਵੀ ਤੇਲ ਘਿਓ ਨਹੀਂ ਖਾਣਾ, ਤੇ ਉਸ ਤਰ੍ਹਾਂ ਵੀ ਬਣਾ ਸਕਦੇ ਹੋ। ਜਿਸ ਤਰ੍ਹਾਂ ਮਰਜ਼ੀ ਬਣਾਓ, ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦਾ। ਆਹ ਦੇਖੋ, ਆਪਾਂ ਨੇ ਰੱਖ ਲਿਆ ਤੇ ਦੂਜਾ ਵੀ ਆਪਾਂ ਹੁਣ ਪਾ ਦਿੰਦੇ ਹਾਂ। ਦੂਜਾ ਵੀ ਪਾਤਾ ਤੇ ਬਹੁਤ ਹੀ ਵਧੀਆ ਬਣਦੇ ਆ, ਕੋਈ ਔਖੇ ਨਹੀਂ ਬਣਾਉਣੇ। ਆਲੂ ਵਾਲੇ ਪਰੌਂਠੇ ਬਹੁਤ ਸੌਖੇ ਬਣਾਉਣੇ। ਇਹਨੂੰ ਵੀ ਆਪਾਂ ਥੋੜਾ ਜਿਹਾ ਤੇਲ ਲਾ ਦਿੰਦੇ ਆ। ਆ ਲਓ, ਜ਼ਿਆਦਾ ਟਾਈਮ ਵੀ ਨਹੀਂ ਲੱਗਦਾ। ਆਪਣਾ ਆਟਾ ਗੁੰਨੋ ਫਟਾਫਟ। ਓਟਸ ਆਰਾਮ ਨਾਲ ਆਪਣੇ ਬਾਜ਼ਾਰਾਂ 'ਚੋਂ ਮਿਲ ਜਾਂਦੇ ਆ ਤੇ ਨਾਲੇ ਤਾਂ ਸਿਹਤ ਵਾਸਤੇ ਵਧੀਆ ਨੇ ਤੇ ਨਾਲੇ ਆਪਣਾ ਪਰੌਠਾ ਬਣ ਜਾਂਦਾ। ਆਲੂਆਂ ਨਾਲੋਂ ਇਹ ਜ਼ਿਆਦਾ ਫਾਇਦਾਦਾਰ ਨੇ ਤੇ ਆਲੂਆਂ ਦੇ ਨਾਲੋਂ ਇਹ ਜ਼ਿਆਦਾ ਬਣਾਈਏ ਵਧੀਆ। ਆ ਦੇਖੋ, ਇਦਾਂ ਹੀ ਮੈਂ ਨਾ ਦੋ ਜਿਹੜੇ ਪਰੌਠੇ ਹੋਰ ਨੇ, ਇਦਾਂ ਹੀ ਸਾਰੇ ਬਣਾ ਕੇ ਤੁਹਾਨੂੰ ਦਿਖਾਉਣੀ ਆ। ਕੋਈ ਤਵੇ ਨਾਲ ਨਹੀਂ ਚਿਪਕਦੇ, ਚਾਹੇ ਤੁਸੀਂ ਨਾ ਵੀ ਤੇਲ ਲਾਓ, ਬਿਲਕੁਲ ਤਵੇ ਨਾਲ ਨਹੀਂ ਚਿਪਕਣਾ ਇਹਨਾਂ ਨੇ, ਆਰਾਮ ਨਾਲ ਬਣ ਜਾਣਾ। ਆਹ ਦੇਖੋ, ਮੈਂ ਦੂਜੇ ਪਰੌਠਾ ਬਣਾਤਾ ਤੇ ਹੁਣ ਆਪਾਂ ਹੋਰ ਜਿਹੜੇ ਦੋ ਹੋਰ ਨੇ, ਉਹ ਵੀ ਬਣਾ ਕੇ ਤੁਹਾਨੂੰ ਦਿਖਾਉਣੀ ਆ। ਲਓ ਜੀ, ਆਪਣੇ ਬਣ ਗਏ ਪਰੌਠੇ। ਚਾਰ ਪਰੌਠੇ ਬਣਾਏ ਆਪਾਂ ਨੇ ਤੇ ਦੋ ਬਣਾਏ ਮੈਂ ਘਿਓ ਲਾ ਕੇ। ਤੇਲ ਲਾ ਲਓ, ਘਿਓ ਲਾ ਲਓ, ਬਟਰ ਲਾ ਲਓ, ਜੋ ਮਰਜ਼ੀ ਲਾ ਲਓ ਤੁਸੀਂ ਆਪਣੇ ਹਿਸਾਬ ਨਾਲ। ਦੋ ਮੈਂ ਬਿਨਾਂ ਘਿਓ ਤੋਂ ਬਣਾਏ ਨੇ। ਆਹ ਦੇਖੋ, ਸਿੰਪਲ ਬਣਾਏ ਨੇ, ਇਹਨਾਂ ਨੂੰ ਬਿਲਕੁਲ ਘਿਓ ਨਹੀਂ ਲਾਇਆ ਹੈਗਾ। ਤੁਸੀਂ ਆਪਣੀ ਮਰਜ਼ੀ ਨਾਲ ਬਿਨਾਂ ਘਿਓ ਤੋਂ ਵੀ ਬਣਾ ਸਕਦੇ, ਕੋਈ ਤਵੇ ਨਾਲ ਨਹੀਂ ਚਿੰਬੜਦੇ, ਬਹੁਤ ਹੀ ਵਧੀਆ ਬਣਦੇ ਆ। ਤੁਸੀਂ ਦਹੀਂ ਨਾਲ ਖਾ ਲਓ, ਦੁੱਧ ਨਾਲ ਖਾ ਲਓ, ਜੋ ਤੁਹਾਡਾ ਦਿਲ ਕਰਦਾ ਜਿਹਦੇ ਨਾਲ ਖਾਣੇ ਤੁਸੀਂ ਉਹਦੇ ਨਾਲ ਖਾ ਲਓ। ਚਲੋ ਹੁਣ ਆਪਾਂ ਰੱਬ ਦਾ ਨਾਮ ਲੈ ਕੇ ਖਾਂਦੇ ਆ ਤੇ ਮਿਲਦੇ ਆ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।